ਹਾਂ ਸਰ।
ਮਾਨਯੋਗ ਸੀਐਮ ਪੰਜਾਬ, ਗਵਰਨਮੈਂਟ ਆਫ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ under the guidance of Commissioner of Police Jalandhar ਜੋ ਅਸੀਂ ਨਸ਼ਿਆਂ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਸ ਦੇ ਤਹਿਤ ਅੱਜ ਅਸੀਂ ਇੱਕ ਇੱਥੇ ਪ੍ਰਾਪਰਟੀ ਫਰੀਜ਼ ਕਰਵਾਈ ਸੀਗੀ under section 68F NDPS Act from the competent authority, Ministry of Finance, Department of Revenue, ਜਿਸ ਦੇ ਤਹਿਤ ਮੁਕੱਦਮਾ ਨੰਬਰ 182/12 ਰਜਿਸਟਰ ਹੋਇਆ ਸੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 5 ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਕੋਲੋਂ ਕਰੀਬ 500 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਹੈਗਾ ਉਹ ਬਰਾਮਦ ਹੋਇਆ ਸੀਗਾ, ਜਿਸ ਦੇ ਵਿੱਚ after following due procedure the competent authority of freezing orders receive ਹੋ ਗਏ, ਜਿਹਦੇ ਵਿੱਚ ਦੋਸ਼ੀ ਵਿਜੇ ਕੁਮਾਰ ਸਨ of ਅਨੰਤ ਰਾਮ ਅਤੇ ਅਨੰਤ ਰਾਮ ਸਨ of ਸ਼੍ਰੀ ਸਾਈਂ ਦਾਸ, ਇਹਨਾਂ ਦੀ ਜਿਹੜੀ ਦੋ ਪ੍ਰਾਪਰਟੀਆਂ ਹੈਗੀਆਂ ਅਸੀਂ ਫਰੀਜ਼ ਕਰਵਾਈਆਂ। ਇੱਕ Honda Activa 5G ਹੈ ਜੀ, ਜਿਸ ਦੀ ਕੀਮਤ ਕੁੱਲ 53,000 ਹੈ ਜੀ। ਇੱਕ ਘਰ ਹੈਗਾ ਜੀ 4 ਮਰਲੇ 39 ਸਕੁਅਰ ਫੀਟ ਦਾ, ਤੇ ਇਹਨੂੰ ਅਸੀਂ ਜਿਹੜਾ ਵੈਲਿਊ ਆਫ ਲੈਂਡ ਹੈਗੀ ਹੈ ਤਕਰੀਬਨ 34 ਲੱਖ ਹੈਗੀ ਹੈ ਜੀ, ਇਹ ਫਰੀਜ਼ ਕਰਵਾਇਆ। ਤੇ ਅਸੀਂ ਇਸ ਐਕਸ਼ਨ ਦੇ ਜ਼ਰੀਏ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਜਿਹੜਾ ਇਲੀਗਲ ਕੰਮ ਦੇ ਵਿੱਚ ਇਨਵੋਲਵ ਹੋਊਗਾ, ਖਾਸ ਕਰਕੇ ਐਨਡੀਪੀਐਸ ਦੇ ਵਿੱਚ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।